ਸਾਡੇ ਮਨ ਨੂੰ ਦੋ ਸਰੀਰ ਮਿਲੇ ਨੇ, ਇੱਕ ਸੂਖਮ ਹੈ, ਦੂਸਰਾ ਜੋ ਬਾਹਰ ਸੰਸਾਰ ਦੇ ਵਿੱਚ ਇਹ ਸਰੀਰ ਆਪਾਂ ਨੂੰ ਦਿਖਾਈ ਦਿੰਦਾ। ਸੂਖਮ ਤੇ ਅਸਥੂਲ। ਜਦੋਂ ਰਾਤ ਹੁੰਦੀ ਹੈ ਤਾਂ ਸਾਡਾ ਜੋ ਸੂਖਮ ਸਰੀਰ ਹੈ, ਉਹ ਇਸ ਵਾਲੇ ਸਰੀਰ ਨੂੰ, ਬਾਹਰ ਵਾਲੀ ਬਾਡੀ ਨੂੰ ਛੱਡ ਕੇ ਸੁੰਨ ਦੇ ਵਿੱਚ ਜਾਂਦਾ ਹੈ, ਸੁਰਤੀ ਰੂਪ ਹੋ ਕੇ। ਉਹਨਾਂ ਦੋਹਾਂ ਦੀ ਗੰਢ ਕਿੱਥੇ ਬੰਨ੍ਹੀ ਹੈ? ਨਾਭੀ ਤੇ। ਤੇ ਉਹ ਮਾਲਕ ਨੇ ਡਿਊਟੀ ਜਮਾਂ ਦੀ ਲਗਾਈ ਹੈ। ਨਾਮ ਜਪਣ ਵਾਲੇ ਦੀ ਗੰਢ ਪਹਿਲਾਂ ਵੀ ਖੁੱਲ੍ਹ ਸਕਦੀ ਹੈ, ਨਹੀਂ ਤੇ ਜਮ ਆ ਕੇ ਗੰਢ ਖੋਲ੍ਹ ਕੇ ਦੂਰ ਜਾ ਕੇ ਖੜ੍ਹ ਜਾਂਦੇ ਨੇ। ਤੇ ਵਾਹਿਗੁਰੂ ਜੀ ਉਸ ਸਮੇਂ ਆਪਣੀ ਆਵਾਜ਼ ਨੂੰ ਬਹੁਤ ਤੇਜ਼ ਕਰ ਦਿੰਦੇ ਨੇ, ਆਪਣੇ ਮਨ ਬੱਚੇ ਨੂੰ ਮੌਕਾ ਦਿੰਦੇ ਨੇ ਕਿ ਇਹ ਬੱਚਾ ਲਾਸਟ ਸਮੇਂ, ਆਖਰੀ ਸਮੇਂ ਮੇਰੀ ਆਵਾਜ਼ ਨੂੰ ਸੁਣੇਗਾ। ਜਿਵੇਂ ਹੁਣ ਆਪਾਂ ਸੰਗਤ ਦੇ ਵਿੱਚ ਜਾਂਦੇ ਹਾਂ ਨਾ, ਉੱਥੇ ਜਾ ਕੇ ਆਪਾਂ ਨੂੰ ਭੇਦ ਆਉਂਦਾ ਹੈ। ਕਾਹਦਾ ਭੇਦ ਆਉਂਦਾ ਹੈ? ਨਾਮ ਦਾ ਭੇਦ ਆਉਂਦਾ ਹੈ ਕਿ ਇਹ ਨਾਮ ਹੈ ਕੀ? ਇਹ ਅਨਹਦ ਧੁਨੀਆਂ, ਦੂਜੇ ਮੰਡਲਾਂ ਦੀਆਂ ਆਵਾਜ਼ਾਂ ਕਿੱਥੋਂ ਆਉਂਦੀਆਂ ਨੇ ਤੇ ਇਹ ਅਕਸਰ ਚੱਲਦੀਆਂ ਕਿਉਂ ਪਈਆਂ ਨੇ? ਇਹਨਾਂ ਨੂੰ ਅਸੀਂ ਕਿਉਂ ਸੁਣਨਾ ਹੈ? ਕੀ ਮਹੱਤਵ ਹੈ ਇਹਨਾਂ ਦਾ ਸਾਡੀ ਜ਼ਿੰਦਗੀ ਦੇ ਵਿੱਚ? ਕੀ ਕਨੈਕਸ਼ਨ ਹੈ, ਰਿਸ਼ਤਾ ਕੀ ਹੈ ਇਸ ਦਾ ਸਾਡੇ ਮਨ ਦੇ ਨਾਲ? ਕਿਉਂਕਿ ਇਹ ਸਾਰੀਆਂ ਹੀ ਆਵਾਜ਼ਾਂ ਇੱਕ ਰੂਪ ਦੇ ਵਿੱਚ ਜੇ ਆਪਾਂ ਮੰਨੀਏ ਤਾਂ ਅਕਾਲ ਪੁਰਖ ਵਾਹਿਗੁਰੂ ਜੀ ਦੀ ਹੀ ਆਵਾਜ਼ ਹੈ। ਅੰਤ ਸਮੇਂ ਵਾਹਿਗੁਰੂ ਜੀ ਨੇ ਮੌਕਾ ਦੇਣਾ ਹੈ ਕਿ ਬੱਚੇ, ਤੂੰ ਇਸ ਸਰੀਰ ਨੂੰ ਢਿੱਲਾ ਛੱਡ ਦੇ ਤੇ ਮੇਰੀ ਆਵਾਜ਼ ਦੇ ਵਿੱਚ ਧਿਆਨ ਦੇ, ਸੁਣ ਲੈ ਤੂੰ ਮੇਰੀ ਆਵਾਜ਼ ਨੂੰ। ਜੇ ਤੂੰ ਇਸ ਆਵਾਜ਼ ਨੂੰ ਸੁਣ ਲਵੇਂਗਾ, ਫਿਰ ਜਮ ਤੈਨੂੰ ਹੱਥ ਨਹੀਂ ਲਗਾ ਸਕਦੇ। ਸਿੱਧਾ ਉਸ ਆਵਾਜ਼ ਦਾ ਪਿੱਛਾ ਕਰਦੇ ਹੋਏ ਸਾਡੀ ਸੁਰਤੀ ਸੁੰਨ ਦੇ ਵਿੱਚ ਚਲੇ ਜਾਵੇਗੀ ਤੇ ਸਿੱਧਾ ਅਕਾਲ ਪੁਰਖ ਵਾਹਿਗੁਰੂ ਜੀ ਵਿੱਚ ਸਮਾ ਜਾਵੇਗੀ। ਸਾਡੀ ਇਹ ਛੋਟੀ ਜਿਹੀ ਜੋਤ ਉਸ ਬੇਅੰਤ ਅਕਾਲ ਪੁਰਖ ਦੇ ਵਿੱਚ ਜਾ ਕੇ ਸਮਾਵੇਗੀ। ਇਹ ਖੇਡ ਹੈ ਆਪਣਾ, ਇਹ ਆਪਾਂ ਸਿੱਖਣਾ ਹੈ ਗੁਰਬਾਣੀ ਤੋਂ। ਤੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਨਾਮ ਦੇ ਵਿੱਚ ਸਮਾ ਕੇ ਹੀ ਮਿਲਿਆ ਜਾ ਸਕਦਾ। ਇਸ ਲਈ ਜੇ ਆਪਾਂ ਰੋਜ਼ ਥੋੜ੍ਹੀ ਥੋੜ੍ਹੀ ਇਸ ਨਾਮ ਦੇ ਵਿੱਚ ਆਪਣੀ ਲਿਵ ਜੋੜੀ ਹੋਈ ਹੋਵੇਗੀ, ਸਾਡਾ ਥੋੜ੍ਹਾ ਥੋੜ੍ਹਾ ਧਿਆਨ ਪਰਪੱਕ ਹੋਏਗਾ, ਤਾਂ ਹੀ ਅੰਤ ਸਮੇਂ ਸਾਡਾ ਇੱਕਦਮ ਉਸ ਨਾਮ ਦੇ ਵਿੱਚ ਧਿਆਨ ਲੱਗੇਗਾ। ਇਹ ਆਪਣੀ ਸਾਰਿਆਂ ਦੀ, ਭੈਣਾਂ ਭਰਾਵਾਂ ਦੀ ਵਾਪਸੀ ਦੀ ਤਿਆਰੀ ਹੈ।